ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਪ੍ਰੋਟੀਨ ਰਿਚ ਚੀਲਾ। ਇਹ ਦੇਖੋ, ਮੈਂ ਲਈ ਹੈ ਇਹ ਛੋਲਿਆਂ ਦੀ ਦਾਲ, ਇਹ ਲਏ ਸਾਬਤ ਮਾਂਹ, ਇਹ ਲਏ ਹੈਗੇ ਆ ਸਾਬਤ ਮੂੰਗੀ, ਇਹ ਲਏ ਹੈਗੇ ਸਾਬਤ ਮਸਰ। ਤੁਸੀਂ ਹੋਰ ਵੀ ਕੋਈ ਦਾਲ ਲੈ ਸਕਦੇ ਹੋ। ਇਸ ਦਾਲ ਨੂੰ ਹੁਣ ਆਪਾਂ ਮਿਕਸ ਕਰਕੇ 8 ਘੰਟੇ ਦੇ ਵਿੱਚ, 8 ਘੰਟੇ ਵਾਸਤੇ ਭਿਉਂ ਕੇ ਰੱਖ ਦੇਣਾ ਪਾਣੀ ਵਿੱਚ। ਪਾਣੀ ਵਿੱਚ ਭਿਉਂ ਕੇ ਰੱਖ ਦੇਣਾ 8 ਘੰਟੇ ਵਾਸਤੇ। ਅਤੇ ਇਹਦੇ ਵਿੱਚ ਇਹ ਹੈਗਾ ਵੀਡੀਓ ਪਾਰਟ ਨੰਬਰ 1। ਇਹਨਾਂ ਦੇ ਜਿਵੇਂ ਅੱਗੇ ਆਪਾਂ ਪ੍ਰੋਸੈਸ ਕਰਾਂਗੇ, ਇਹਨੂੰ 8 ਘੰਟੇ ਭਿਉਂ ਕੇ ਰੱਖਾਂਗੇ, ਫਿਰ ਇਹਨੂੰ 8 ਘੰਟੇ ਧੋ ਕੇ ਉਸ ਤੋਂ ਬਾਅਦ ਫਿਰ ਆਪਾਂ ਇਹਦਾ ਵੀਡੀਓ ਦਾ ਪਾਰਟ ਨੰਬਰ 2 ਪਾਵਾਂਗੇ। ਇਹਦੇ ਵਿੱਚ ਇੱਕ ਟਿੱਪ ਆ, ਇਹ ਹੈਗਾ ਜੀ ਮੇਥੀ ਦਾਣਾ। ਇਹ ਮੇਥੀ ਦਾਣਾ ਇੱਕ ਚਮਚਾ ਆਪਾਂ ਇਹਦੇ ਵਿੱਚ ਹੀ ਨਾਲ ਹੀ ਭਿਉਂ ਦੇਣਾ। ਇਹਦੇ ਵਿੱਚ ਨਮਕ ਕੁਛ ਨਹੀਂ ਪਾਉਣਾ, ਸਿਰਫ ਖਾਲੀ ਪਾਣੀ ਦੇ ਵਿੱਚ ਡਿੱਪ ਕਰਨਾ। ਇਹ ਜਿਹੜੀ ਰੈਸਪੀ ਹੈ ਨਾ, ਇਹ ਵੇਟ ਲੋਸ ਵਾਸਤੇ ਬਹੁਤ ਵਧੀਆ ਹੈ। ਵੇਟ ਲੋਸ ਵਾਸਤੇ ਬਹੁਤ ਵਧੀਆ ਰੈਸਪੀ ਹੈ ਇਹ। ਵੇਟ ਲੂਜ਼ ਵੀ ਕਰਦੀ ਹੈ, ਪੇਟ ਵੀ ਸੈੱਟ ਕਰਦੀ ਹੈ, ਆਪਣੀ ਭੁੱਖ ਨੂੰ ਵੀ ਕੰਟਰੋਲ ਕਰਦੀ ਆ। ਜਿਵੇਂ ਸ਼ੂਗਰ ਵਾਲੇ ਪੇਸ਼ੈਂਟ ਨੂੰ ਬਹੁਤ ਲੱਗਦੀ ਹੈ ਨਾ ਭੁੱਖ, ਜ਼ਿਆਦਾ ਲੱਗਦੀ ਆ, ਜੇ ਇਹ ਦੋ ਚੀਲੇ ਆਪਾਂ ਸਵੇਰੇ ਖਾ ਲਏ ਤਾਂ ਆਪਾਂ ਨੂੰ ਦੁਪਹਿਰ ਤੱਕ ਭੁੱਖ ਨਹੀਂ ਲੱਗਣੀ। ਆਪਾਂ ਇਹ ਵੀਡੀਓ ਦਾ ਪਾਰਟ ਨੰਬਰ 2 ਫਿਰ ਇਹਨੂੰ 8 ਘੰਟੇ ਭਿਉਂ ਕੇ ਰੱਖਾਂਗੇ। ਉਸ ਤੋਂ ਬਾਅਦ ਜੋ ਪ੍ਰੋਸੈਸ ਹੋਊਗਾ, ਆਪਾਂ ਫਿਰ ਦੂਜਾ ਪਾਰਟ ਨੰਬਰ 2 ਵੀਡੀਓ ਬਣਾਵਾਂਗੇ। ਧੰਨਵਾਦ ਜੀ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ ਜੀ। ਸ਼ੇਅਰ ਜਾਂ ਵੱਧ ਤੋਂ ਵੱਧ ਕਰਿਓ, ਹੋਰ ਭੈਣ ਭਰਾਵਾਂ ਦਾ ਫਾਇਦਾ ਹੋ ਸਕੇ। ਧੰਨਵਾਦ ਜੀ।